ਇਤਿਹਾਸ ਕੀ ਹੁੰਦਾ ਹੈ, ਇਤਿਹਾਸ ਕਿਵੇਂ ਸਾਂਭਿਆ ਜਾਂਦਾ ਹੈ, ਉਹ ਅੱਜ ਤੁਹਾਨੂੰ ਇਹਨਾਂ ਗਲੀਆਂ ਤੋਂ ਪਤਾ ਲੱਗ ਜੂਗਾ ਬਾਈ ਜੀ। ਉਸ ਸ਼ਹਿਰ ਦੀਆਂ ਗਲੀਆਂ ਤੇ ਗੱਲ ਆ ਜਾਂਦੀ ਹੈ ਜੀ ਨਲਕੇ ਤੋਂ। ਇਸ ਤਰ੍ਹਾਂ ਦਾ ਨਲਕਾ ਸੀਗਾ, ਪਰ ਅੱਜ ਕੱਲ੍ਹ ਇਹ ਬੰਦ ਹੈ। ਨਲਕੇ ਦੇ ਨਾਲ ਹੀ ਬਾਈ ਜੀ ਖੂਹ ਜਿਹੜਾ ਢਕਿਆ ਹੋਇਆ। ਤੁਹਾਨੂੰ ਗਲੀਆਂ ਦਿਖ ਰਹੀਆਂ, ਤੁਹਾਨੂੰ ਪੁਰਾਤਨ ਚੀਜ਼ਾਂ ਹੀ ਦਿਖ ਰਹੀਆਂ ਹੋਣਗੀਆਂ, ਕੋਈ ਤੁਹਾਨੂੰ ਨਵੀਨੀਕਰਨ ਇਹਦੇ 'ਚ। ਕੁਛ ਗਲੀਆਂ ਖੁੱਲ੍ਹੀਆਂ ਨੇ, ਕੁਛ ਗਲੀਆਂ ਤੰਗ ਨੇ। ਜਿਸ ਤਰ੍ਹਾਂ ਇਹ ਪਲਾਸਟਰ ਹੋਇਆ ਪਿਆ ਜੀ, ਤਾਂ ਆਹ ਦੇਖੋ ਜੀ ਕੁਝ ਇਮਾਰਤ ਉੱਤੇ ਉੱਤੇ ਇਹਨੂੰ ਪਲਾਸਟਰ ਕੀਤਾ ਹੋਇਆ, ਪਰ ਇਹਦੀ ਸ਼ੇਪ ਉਸੇ ਤਰ੍ਹਾਂ ਪੁਰਾਤਨ ਦਿੱਖ ਹੈ। ਸੋ ਇਸੇ ਤਰ੍ਹਾਂ ਦੇ ਪਿੰਡ ਸੀ ਪੰਜਾਬ ਦੇ ਪੁਰਾਤਨ, ਪਰ ਅੱਜ ਕੱਲ੍ਹ ਆਧੁਨਿਕ ਯੁੱਗ ਨੇ ਸਾਡਾ ਵੀ ਜਿਹੜਾ ਬੇੜਾ ਗਰਕ ਹੀ ਕੀਤਾ ਬਾਈ ਜੀ, ਹੋਰ ਤਾਂ ਕੁਝ ਨਹੀਂ ਹੋਇਆ। ਚਾਹੇ ਉਹ ਇਤਿਹਾਸਕ ਅਸੀਂ ਸਥਾਨ ਸਾਡੇ ਹੋਣ, ਧਾਰਮਿਕ ਸਥਾਨ ਹੋਣ, ਚਾਹੇ ਉਹ ਕੋਈ ਹੋਰ ਚੀਜ਼ਾਂ ਹੋਣ। ਆਹ ਦੇਖੋ ਜੀ ਇੱਟਾਂ, ਇੱਟਾਂ ਤਾਂ ਇਸ ਤਰ੍ਹਾਂ ਲੱਗ ਰਹੀਆਂ ਜਿਵੇਂ ਸਾਡੇ ਹੀ ਕਿਸੇ ਪੰਜਾਬ ਦੇ ਭੱਠੇ ਤੋਂ ਮੰਗਾਈਆਂ ਹੋਣ ਇਹਨਾਂ ਨੇ। ਸੋ ਪੁਰਾਤਨ ਇੱਟ ਹੈ ਬਾਈ ਜੀ। ਤੇ ਆ ਜਾਓ ਬਾਈ ਜੀ, ਆਹ ਦੇਖੋ ਇਹ ਪਾਣੀ 'ਚ ਵਸਿਆ ਹੋਇਆ ਜੀ, ਕਿਸ਼ਤੀਆਂ ਚੱਲਦੀਆਂ ਨੇ ਇੱਥੇ। ਤੇ ਆਹ ਲਓ, ਆਹ ਇੱਕ ਗਲੀ ਆ ਗਈ ਜੀ ਪਾਣੀ ਦੀ। ਸੋ ਉਧਰ ਕਿਸ਼ਤੀ ਆ ਰਹੀ ਹੈ ਬਾਈ ਜੀ, ਦਿਖਾ ਦਿਓ। ਲਓ ਜੀ, ਹੋਰਨ ਵੱਜ ਰਹੇ ਨੇ ਕਿਸ਼ਤੀ ਦੇ। ਨਹੀਂ, ਇਹ ਪੁਰਾਣਾ ਦਰਵਾਜ਼ਾ ਉਸੇ ਤਰ੍ਹਾਂ ਮੇਨਟੇਨ ਕੀਤਾ ਹੋਇਆ। ਜੋ ਮੁੱਲ ਨਵੀਆਂ ਚੀਜ਼ਾਂ ਦਾ ਹੁੰਦਾ ਹੈ, ਉਹ ਤੋਂ ਕਿਤੇ ਵੱਧ ਮੁੱਲ ਪੁਰਾ ਪੁਰਾਣੀਆਂ ਚੀਜ਼ਾਂ ਦਾ ਹੁੰਦਾ, ਕਿਉਂਕਿ ਜਿਹੜਾ ਸਾਡਾ ਵਿਰਸਾ ਹੁੰਦਾ, ਫਿਰ ਜਦੋਂ ਸਮਾਂ ਪੈਂਦਾ ਨਾ ਬਾਈ, ਜਦੋਂ ਦਹਾਕੇ ਲੰਘ ਜਾਂਦੇ ਆ, ਫਿਰ ਸਾਡੀਆਂ ਪੀੜ੍ਹੀਆਂ ਪੁੱਛਦੀਆਂ ਹੁੰਦੀਆਂ ਵੀ ਸਾਡੇ ਬਜ਼ੁਰਗ ਕਿਸ ਤਰ੍ਹਾਂ ਰਹੇ ਕਰਦੇ ਸੀ ਤੇ ਕਿਸ ਤਰ੍ਹਾਂ ਰਹੇ ਕਰਦੇ ਸੀ। ਇਹਨਾਂ ਕੋਲ ਤਾਂ ਪ੍ਰੂਫ ਹੈ ਕਿਸ ਤਰ੍ਹਾਂ ਰਹੇ ਕਰਦੇ ਸੀ, ਪਰ ਸਾਡੇ ਕਿਸ ਤਰ੍ਹਾਂ ਰਹੇ ਕਰਦੇ ਸੀ, ਸਾਡੇ ਕੋਲ ਕੁਝ ਨਹੀਂ ਆ ਸੀ, ਕਿਉਂਕਿ ਅਸੀਂ ਆਪਣਾ ਬੇੜਾ ਆਪ ਗਰਕ ਕਰ ਲਿਆ ਬਾਈ। ਅਸੀਂ ਤਹਿਸ ਨਹਿਸ ਕਰ ਲਿਆ ਸਾਰਾ ਕੁਝ। ਇਤਿਹਾਸ, ਜਿੱਥੇ ਸਾਡੀ ਕੱਚੀ ਗੜ੍ਹੀ ਦੀ ਗੱਲ ਆਉਂਦੀ ਹੈ, ਜਿੱਥੇ ਸਾਡੀਆਂ ਹੋਰ ਬੁੰਗਿਆਂ ਦੀ ਗੱਲ ਆਉਂਦੀ ਹੈ, ਢਾਹ ਢੇਰੀ ਕਰਤੇ ਬਾਈ ਅਸੀਂ ਸਾਰਾ। ਸਤਿ ਸ਼੍ਰੀ ਅਕਾਲ ਜੀ ਦਰਸ਼ਕੋ, ਇਸ ਵਕਤ ਮੈਂ italy ਦੇ ਵਿੱਚ ਹਾਂ ਤੇ italy ਦੀਆਂ ਅੱਜ ਤੁਹਾਨੂੰ ਗਲੀਆਂ ਦਿਖਾਉਣੀਆਂ ਤੇ ਇੱਕ ਖਾਸ ਚੀਜ਼ ਦੱਸਣੀ ਹੈ ਇਹਨਾਂ ਗਲੀਆਂ ਦੀ। ਇਹਨਾਂ ਲੋਕਾਂ ਤੋਂ ਕੁਝ ਸਾਨੂੰ ਸਿੱਖਣ ਦੀ ਲੋੜ ਹੈ, ਖਾਸ ਤੌਰ ਤੇ ਜਿੱਥੇ ਲੋਕਾਂ ਨੂੰ, ਉੱਥੇ ਉਹਨਾਂ ਲੋਕਾਂ ਨੂੰ ਜਿਨ੍ਹਾਂ ਦੇ ਕੋਲ ਅਸੀਂ ਆਪਣਾ ਰਾਜ ਸੰਭਾਲਿਆ ਹੋਇਆ, ਆਪਣਾ ਦੇਸ਼ ਸੰਭਾਲਿਆ ਹੋਇਆ, ਆਪਣਾ ਪਿੰਡ ਸੰਭਾਲਿਆ ਹੋਇਆ। ਯਾਨੀ ਕਿ ਜਿਹੜੇ ਲੋਕ ਆਪਣੇ ਆਪ ਨੂੰ ਮੁਖੀ ਕਹਾਉਂਦੇ ਨੇ, ਉਹ ਪਿੰਡ ਦੇ ਵੀ ਹੋ ਸਕਦੇ ਨੇ, ਉਹ ਰਾਜ ਦੇ ਵੀ ਹੋ ਸਕਦੇ ਨੇ, ਉਹ ਦੇਸ਼ ਦੇ ਵੀ ਹੋ ਸਕਦੇ ਨੇ।
ਉਹ ਰਾਜਸੀ ਲੋਕ ਵੀ ਹੋ ਸਕਦੇ ਨੇ, ਉਹ ਧਾਰਮਿਕ ਲੋਕ ਵੀ ਹੋ ਸਕਦੇ ਨੇ। ਇਤਿਹਾਸ ਕੀ ਹੁੰਦਾ ਹੈ, ਇਤਿਹਾਸ ਕਿਵੇਂ ਸਾਂਭਿਆ ਜਾਂਦਾ ਹੈ, ਉਹ ਅੱਜ ਤੁਹਾਨੂੰ ਇਹਨਾਂ ਗਲੀਆਂ ਤੋਂ ਪਤਾ ਲੱਗ ਜੂਗਾ। ਬਾਈ ਜੀ, ਇਹ ਵੈਨਿਸ ਸ਼ਹਿਰ ਹੈ italy ਦਾ, ਜਿਹੜਾ ਸਮੁੰਦਰ ਦੇ ਵਿੱਚ ਹੀ ਵਸਿਆ ਹੋਇਆ, ਪਾਣੀ ਦੇ ਉੱਤੇ ਹੀ ਹੈ ਔਰ ਇਹ ਮਨੁੱਖ ਦੇ ਦੁਆਰਾ ਵਸਾਇਆ ਗਿਆ ਇਹਨੂੰ। ਇਹ ਕੋਈ ਇਸ ਤਰ੍ਹਾਂ ਨਹੀਂ ਵੀ ਪਹਿਲਾਂ ਹੀ ਵਸਿਆ ਸੀ ਜੀ ਜਾਂ ਸਮੁੰਦਰ ਆ ਗਿਆ, ਨਹੀਂ। ਕਹਿੰਦੇ ਜਦੋਂ ਦਾ ਇਹ ਸ਼ਹਿਰ ਹੈ ਲਗਭਗ ਬਾਰਾਂ ਸੌ ਸਾਲ ਪੁਰਾਣਾ, ਤਾਂ ਇਹ ਉਦੋਂ ਲੋਕਾਂ ਨੇ ਆਪ ਮਿਹਨਤ ਕਰਕੇ ਥੱਲੇ ਲੱਕੜਾਂ ਦੇ ਉੱਤੇ, ਦੱਸਦੇ ਆ ਬਹੁਤ ਵੱਡੀਆਂ ਭਾਰੀ ਲੱਕੜਾਂ ਦੇ ਉੱਤੇ ਕਹਿੰਦੇ ਇਹ ਖੜ੍ਹਾ ਹੈ ਸ਼ਹਿਰ। ਸੋ ਇਹ ਉਸ ਸ਼ਹਿਰ ਦੀਆਂ ਗਲੀਆਂ ਤੇ ਗੱਲ ਆ ਜਾਂਦੀ ਹੈ ਜੀ ਨਲਕੇ ਤੋਂ। ਇਸ ਤਰ੍ਹਾਂ ਦਾ ਨਲਕਾ ਸੀਗਾ, ਪਰ ਅੱਜ ਕੱਲ੍ਹ ਇਹ ਬੰਦ ਹੈ। ਨਲਕੇ ਦੇ ਨਾਲ ਹੀ ਬਾਈ ਜੀ ਖੂਹ ਜਿਹੜਾ ਢਕਿਆ ਹੋਇਆ, ਸੋ ਇਹ ਵੀ ਲੋਕ ਕੀਤਾ ਹੋਇਆ ਲਾ ਕੇ। ਪਰ ਆਹ ਗਲੀਆਂ ਦੀ ਜਿਹੜੀ ਤੁਹਾਨੂੰ ਤੁਸੀਂ ਦੇਖ ਸਕਦੇ ਹੋ ਸਾਹਮਣੇ, ਤੁਸੀਂ ਤੁਹਾਨੂੰ ਗਲੀਆਂ ਦਿਖ ਰਹੀਆਂ, ਤੁਹਾਨੂੰ ਪੁਰਾਤਨ ਚੀਜ਼ਾਂ ਹੀ ਦਿਖ ਰਹੀਆਂ ਹੋਣਗੀਆਂ, ਕੋਈ ਤੁਹਾਨੂੰ ਨਵੀਨੀਕਰਨ ਨਹੀਂ ਇਹਦੇ 'ਚ। ਕੁਛ ਗਲੀਆਂ ਖੁੱਲ੍ਹੀਆਂ ਨੇ, ਕੁਛ ਗਲੀਆਂ ਤੰਗ ਨੇ। ਆਹ ਦੇਖੋ ਜੀ, ਇੱਟਾਂ ਇੱਟਾਂ ਤਾਂ ਇਸ ਤਰ੍ਹਾਂ ਲੱਗ ਰਹੀਆਂ ਜਿਵੇਂ ਸਾਡੇ ਹੀ ਕਿਸੇ punjab ਦੇ ਭੱਠੇ ਤੋਂ ਮੰਗਾਈਆਂ ਹੋਣ ਇਹਨਾਂ ਨੇ। ਸੋ ਪੁਰਾਤਨ ਇੱਟ ਹੈ ਬਾਈ ਜੀ। ਔਰ ਪਰਲੀ ਸਾਈਡ ਤੁਸੀਂ ਵੇਖ ਸਕਦੇ ਹੋ, ਇਹ ਘਰ ਨੂੰ ਸਫੈਦੀ ਕੀਤੀ ਜਾ ਸਕਦੀ ਹੈ, ਘਰ ਦੀ ਰੈਨੋਵੇਸ਼ਨ ਤੁਸੀਂ ਪਰਮਿਸ਼ਨ ਲੈ ਕੇ ਕਰ ਸਕਦੇ ਹੋ। ਪਰ ਕਹਿੰਦੇ ਜਦੋਂ ਜੇ ਪਰਮਿਸ਼ਨ ਵੀ ਮਿਲਦੀ ਹੈ ਨਾ ਇੱਥੇ, ਤਾਂ ਤੁਹਾਨੂੰ ਨਕਸ਼ਾ ਬਿਲਕੁਲ ਉਸੇ ਤਰ੍ਹਾਂ ਦਾ ਬਣਾਉਣਾ ਪਊਗਾ ਜਿਸ ਤਰ੍ਹਾਂ ਦਾ ਇਹ ਹੈਗਾ ਸੀਗਾ। ਤੇ ਉਹਦੇ ਨਾਲ ਨਾਲ ਇੱਕ ਸ਼ਰਤ ਹੋਰ ਰੱਖੀ ਜਾਂਦੀ ਹੈ ਵੀ ਤੁਸੀਂ ਬਣਾ ਲਿਆ, ਠੀਕ ਹੈ, ਰੈਨੋਵੇਟ ਕਰ ਲਿਆ, ਤੁਹਾਨੂੰ ਲੋੜ ਪਈ ਸੀ, ਪਰ ਘਰ ਦਾ ਕੁਝ ਹਿੱਸਾ ਤੁਹਾਨੂੰ ਨੰਗਾ ਰੱਖਣਾ ਪੈਣਾ। ਜਿਸ ਤਰ੍ਹਾਂ ਇਹ ਪਲਾਸਟਰ ਹੋਇਆ ਪਿਆ ਜੀ, ਤਾਂ ਆਹ ਦੇਖੋ ਜੀ, ਇਹ ਚਲੋ ਹੋ ਸਕਦਾ ਵੀ ਪੁਰਾਣੀ ਹੋਵੇ, ਪਰ ਤੁਸੀਂ ਪਲਾਸਟਰ ਕਰ ਲਿਆ ਤਾਂ ਹੋਰ ਵੀ ਮੈਂ ਤੁਹਾਨੂੰ ਅੱਗੇ ਦਿਖਾ ਦਿੰਦਾ। ਆਹ ਦੇਖੋ ਜੀ, ਇਮਾਰਤ ਉੱਤੇ ਉੱਤੇ ਇਹਨੂੰ ਪਲਾਸਟਰ ਕੀਤਾ ਹੋਇਆ, ਪਰ ਇਹਦੀ ਸ਼ੇਪ ਉਸੇ ਤਰ੍ਹਾਂ ਪੁਰਾਤਨ ਦਿੱਖ ਹੈ ਇਹਦੀ ਸਾਰੀ ਦਿੱਖ, ਪਰ ਜਿਹੜਾ ਥੱਲੜਾ ਹਿੱਸਾ ਹੈ ਉਹ ਇੱਟਾਂ, ਇਹਦਾ ਨਵੀਨੀਕਰਨ ਕੀਤਾ ਗਿਆ ਇਹਨਾਂ ਦੇ ਵੱਲੋਂ। ਉਹ ਉਹਦੀ ਕੀ ਉਹ ਹੈਗੀ ਆ ਸਬੂਤ? ਆਹ ਦੇਖੋ ਜੀ, ਆਹ ਤੁਹਾਨੂੰ ਦਰਵਾਜ਼ਾ ਦਿਖਦਾ, ਦਰਵਾਜ਼ਾ ਨਵੇਂ ਤਰ੍ਹਾਂ ਦਾ ਲੱਗਿਆ ਹੋਇਆ ਇੱਥੇ, ਬਿਲਕੁਲ ਨਵਾਂ ਦਰਵਾਜ਼ਾ ਲੱਗਿਆ ਹੋਇਆ, ਉੱਤੇ ਪਲਾਸਟਰ ਹੋਇਆ ਪਿਆ ਪਲੇਨ। ਤਾਂ ਪਲਾਸਟਰ ਦੇਖੋ, ਆਹ ਦੇਖੋ ਪਲੇਨ ਪਲਾਸਟਰ ਹੈ, ਪਰ ਜਦੋਂ ਆਪਾਂ ਥੱਲੜੇ ਹਿੱਸੇ 'ਚ ਆ ਜਾਈਏ ਤਾਂ ਥੱਲੜਾ ਹਿੱਸਾ ਉਸ ਕਾਨੂੰਨ ਦੇ ਮੁਤਾਬਕ ਇਹ ਇਹਨੂੰ ਪਲਾਸਟਰ ਨਹੀਂ ਕੀਤਾ ਗਿਆ, ਇਹਨੂੰ ਉਸੇ ਤਰ੍ਹਾਂ ਨੰਗਾ ਰੱਖਿਆ ਗਿਆ। ਸੋ ਵੇਖੋ, ਇਸੇ ਤਰ੍ਹਾਂ ਇੱਧਰ ਆ ਦਰਵਾਜ਼ੇ ਤੁਸੀਂ ਦੇਖ ਸਕਦੇ ਹੋ, ਦਰਵਾਜ਼ੇ ਜਿਹੜੇ ਆ ਉਹ ਨਵੇਂ ਤਰ੍ਹਾਂ ਦੇ ਲੱਗੇ ਹੋਏ ਆ, ਸਿਕਿਉਰਿਟੀ ਲੋਕ ਲੱਗੇ ਹੋਏ ਆ, ਜਿਨ੍ਹਾਂ ਦੇ ਸਿਕਿਉਰਿਟੀ ਜਿਹੜੇ ਹੈਗੇ ਆ ਲੋਕ, ਸਾਫ਼ ਤੌਰ ਤੇ ਤੁਸੀਂ ਇੱਧਰ ਦੇਖ ਸਕਦੇ ਹੋ।
ਸੋ ਆਜੋ ਬਾਈ, ਅੱਗੇ ਚੱਲਦੇ ਹਾਂ ਆਪਾਂ ਗਲੀ ਦੇ ਵਿੱਚ ਹੀ। ਇਹ ਗਲੀਆਂ ਇਹ ਇਸ ਤਰ੍ਹਾਂ ਲੱਗ ਰਿਹਾ ਵੀ ਜਿਵੇਂ ਕੋਈ ਪਿੰਡਾਂ ਦਾ ਮਾਹੌਲ ਹੁੰਦਾ, ਪਿੰਡ ਸੋਹਣਾ ਲੱਗ ਰਿਹਾ ਪੁਰਾਤਨ। ਸਾਡੇ ਵੀ ਪੰਜਾਬ ਦੇ ਇਸੇ ਤਰ੍ਹਾਂ ਦੇ ਪਿੰਡ ਸੀਗੇ। ਇਸ ਗਲੀ ਨੂੰ ਚੱਲੀਏ ਬਾਈ ਜੀ। ਸੋ ਇਸੇ ਤਰ੍ਹਾਂ ਦੇ ਪਿੰਡ ਸੀ ਪੰਜਾਬ ਦੇ ਪੁਰਾਤਨ, ਪਰ ਅੱਜ ਕੱਲ੍ਹ ਆਧੁਨਿਕ ਯੁੱਗ ਨੇ ਸਾਡਾ ਵੀ ਜਿਹੜਾ ਏ ਬੇੜਾ ਗਰਕ ਹੀ ਕੀਤਾ ਬਾਈ ਜੀ, ਹੋਰ ਤਾਂ ਕੁਝ ਨਹੀਂ ਹੋਇਆ। ਚਾਹੇ ਉਹ ਇਤਿਹਾਸਕ ਅਸੀਂ ਸਥਾਨ ਸਾਡੇ ਹੋਣ, ਧਾਰਮਿਕ ਸਥਾਨ ਹੋਣ, ਚਾਹੇ ਉਹ ਕੋਈ ਹੋਰ ਚੀਜ਼ਾਂ ਹੋਣ, ਪੁਰਾਤੱਤਵ ਵਿਭਾਗ ਹੈ ਤਾਂ ਹੈ, ਪਰ ਕੰਮ ਨਹੀਂ ਕੀਤੇ ਜਾ ਰਹੇ ਬਾਈ। ਆ ਸਾਫ਼ ਤੌਰ 'ਤੇ ਤੁਸੀਂ ਦੇਖੋ ਯਾਰ, ਅੰਦਰ ਕਿਹਨੇ ਦੇਖਣਾ ਆ ਕੇ ਇਹਨਾਂ ਦੀਆਂ ਹਾਲਾਂਕਿ ਗਲਾਂ ਗਲੀਆਂ ਨੂੰ, ਅੰਦਰ ਅੰਦਰ ਆ ਕੇ ਵੀ ਇਹ ਗਲੀਆਂ ਦੇ ਵਿੱਚ ਜੋ ਚੀਜ਼ਾਂ ਨੇ ਉਹ ਉਸੇ ਤਰ੍ਹਾਂ ਨੇ ਮੇਨਟੇਨ ਕੀਤਾ ਹੋਇਆ ਪ੍ਰੋਪਰ। ਉੱਤੇ ਤੁਸੀਂ ਦੇਖੋ, ਉੱਤੇ ਬਾਈ ਜੀ ਦਿਖਾ ਦਿਓ, ਉੱਤੇ ਨਵਾਂ ਕੀਤਾ ਹੋਇਆ ਅਤੇ ਥੱਲੇ ਜਿਹੜੀਆਂ ਇੱਟਾਂ ਉਸੇ ਤਰ੍ਹਾਂ ਨੇ। ਤਾਂ ਆ ਜਾਓ ਅੱਗੇ। ਸੋ ਇਹਨਾਂ ਚੀਜ਼ਾਂ ਕਰਕੇ ਅੱਜ ਜਿਹੜਾ ਇਹ ਵੈਨਿਸ ਸ਼ਹਿਰ ਦੇ ਵਿੱਚ ਲੋਕ ਦੂਰੋਂ ਦੂਰੋਂ ਆਉਂਦੇ ਨੇ, ਮਤਲਬ ਕਿ ਇੱਕ ਦੇਸ਼ ਤੋਂ ਨਹੀਂ ਜਾਂ ਇਸੇ ਦੇਸ਼ ਦੇ ਲੋਕ ਨਹੀਂ, ਦੁਨੀਆ ਭਰ ਦੇ ਲੋਕ ਇਸ ਸ਼ਹਿਰ ਦੀ ਖੂਬਸੂਰਤੀ ਨੂੰ, ਉਹ ਖੂਬਸੂਰਤੀ ਇਹ ਐਂਟੀਕ ਚੀਜ਼ਾਂ ਹੀ ਜਿਹੜੀਆਂ ਇਹਨਾਂ ਦੇ ਪੁਰਾਤਨ ਤਰ੍ਹਾਂ ਦਾ ਹੈਗਾ ਏ, ਉਹੀ ਇਸ ਸ਼ਹਿਰ ਦੀ ਖੂਬਸੂਰਤੀ ਨੂੰ ਚਾਰ ਚੰਨ ਲਾ ਰਹੀਆਂ ਨੇ। ਸੋ ਇਹ ਘੋੜੀ ਬੰਨੀ ਹੋਈ ਹੈ ਅਤੇ ਇਹਦੀ ਰੈਨੋਵੇਸ਼ਨ ਜਿਹੜੀ ਹੈ ਉਹ ਕਰਨੀ ਹੈ। ਅਤੇ ਆ ਜਾਓ ਬਾਈ ਜੀ, ਆਹ ਦੇਖੋ ਇਹ ਪਾਣੀ 'ਚ ਵਸਿਆ ਹੋਇਆ ਜੀ, ਕਿਸ਼ਤੀਆਂ ਚੱਲਦੀਆਂ ਨੇ ਇੱਥੇ। ਅਤੇ ਆਹ ਲਓ, ਆਹ ਇੱਕ ਗਲੀ ਆ ਗਈ ਜੀ ਪਾਣੀ ਦੀ। ਸੋ ਉਧਰ ਕਿਸ਼ਤੀ ਆ ਰਹੀ ਹੈ ਬਾਈ ਜੀ, ਦਿਖਾ ਦਿਓ। ਲਓ ਜੀ, ਹੋਰਨ ਵੱਜ ਰਹੇ ਨੇ ਕਿਸ਼ਤੀ ਦੇ। ਕਿਸ਼ਤੀ ਭਰਾਵਾ ਉੜ ਕੇ ਤਾਂ ਨਹੀਂ ਆਜੂਗੀ, ਹੋਰਨ ਮਾਰ ਰਿਹਾ ਵੀ ਪਿੱਛੇ ਹੋ ਜਾਓ। ਸੋ ਵੇਖੋ ਬਕਾਇਦਾ ਤੁਹਾਨੂੰ, ਸੋ ਬਕਾਇਦਾ ਇਸ ਦੇ ਜਿਹੜੀ ਮੈਂ ਜੇ ਆਪਾਂ ਗੱਲ ਕਰੀਏ, ਕਿਸ਼ਤੀ ਆ ਜੀ ਜਾ ਰਹੀ ਹੈ ਨਾ, ਅਤੇ ਇਹਨਾਂ ਦੇ ਕੰਟਰੋਲ ਦੇ ਲਈ ਵੀ ਇਹ ਨਹੀਂ ਆ ਵੀ ਇਹ ਚਲਾਈ ਜਾ ਰਹੇ ਜਿਸ ਤਰ੍ਹਾਂ ਮਰਜ਼ੀ, ਪਰ ਜੇ ਇਹਨਾਂ ਦੀ ਸਪੀਡ ਲਿਮਟ ਤੈਅ ਕੀਤੀ ਗਈ ਹੈ। ਉਹ ਸਾਹਮਣੇ ਇੱਕ ਕੈਮਰਾ ਦਿਖਾਇਓ ਬਾਈ ਜੀ, ਪ੍ਰੋਪਰ ਕੈਮਰੇ ਲੱਗੇ ਹੋਏ ਆ। ਅਤੇ ਇੱਥੇ ਐਂਬੂਲੈਂਸਾਂ ਵੀ ਜਿਹੜੀਆਂ ਹੈਗੀਆਂ ਉਹ ਕਿਸ਼ਤੀਆਂ ਹੈਗੀਆਂ, ਉਹ ਕੋਈ ਮਿਸ ਹੈਪਨਿੰਗ ਹੋ ਜਾਂਦੀ ਹੈ, ਕੋਈ ਗੱਲਬਾਤ ਹੋ ਜਾਂਦੀ ਹੈ ਤਾਂ ਉਹ ਨਾਲ ਦੀ ਨਾਲ ਉਹਨੂੰ ਕਰਦੇ ਆ। ਪਰ ਨਾਲ ਨਾਲ ਸੀ ਸੀ ਟੀ ਵੀ ਕੈਮਰੇ ਵੀ ਆ। ਤਾਂ ਬਹੁਤ ਸਾਰੀ ਥਾਵਾਂ ਦੇ ਉੱਤੇ ਇਹ ਹੋ ਸਕਦਾ ਉਹੀ ਕੈਮਰਾ ਹੋਵੇ ਜੀ, ਸਪੀਡ ਵਾਲਾ ਕੈਮਰਾ ਹੋਵੇ ਜਾਂ ਸੀ ਸੀ ਟੀ ਵੀ ਹੋਵੇ, ਕਿਉਂਕਿ ਗੱਲ ਸਾਹਮਣੇ ਆਈ ਹੈ, ਸਾਨੂੰ ਪਤਾ ਜਾਣਕਾਰੀ ਮਿਲੀ ਹੈ ਵੀ ਇੱਥੇ ਕੈਮਰੇ ਲੱਗੇ ਹੋਏ ਆ, ਸਪੀਡ ਲਿਮਟ ਤੈਅ ਕੀਤੀ ਗਈ ਹੈ, ਕਿਉਂਕਿ ਇਹ ਏਰੀਆ ਜਿੱਥੇ ਰਿਹਾਇਸ਼ ਆ ਉਹਦੇ ਰਿਹਾਇਸ਼ ਦੇ ਵਿੱਚ ਹੀ ਆ। ਦੇਖੋ ਜੀ, ਰਿਹਾਇਸ਼ ਦੇ ਵਿੱਚ ਹੀ ਕੋਈ ਕਿਸ਼ਤੀਆਂ ਚੱਲਦੀਆਂ। ਇਹ ਪੁਰਾਣਾ ਦਰਵਾਜ਼ਾ ਉਸੇ ਤਰ੍ਹਾਂ ਮੇਨਟੇਨ ਕੀਤਾ ਹੋਇਆ। ਸੋ ਇਹ ਜਿਹੜੀਆਂ ਚੀਜ਼ਾਂ, ਇਹਨਾਂ ਦੀਆਂ ਗਲੀਆਂ, ਸੜਕਾਂ, ਉਸ ਤਰ੍ਹਾਂ ਦਾ ਆ ਚੀਜ਼ਾਂ ਪੁਰਾਤਨ, ਉਹ ਇੱਕ ਇਹਨਾਂ ਦੇ ਵਿਰਸੇ ਦੀ ਝਲਕ ਆਉਂਦੀ ਹੈ ਇਹਦੇ ਵਿੱਚੋਂ। ਔਰ ਇਹਨਾਂ ਨੂੰ ਸਮਝ ਆ ਗਈ ਆ ਵੀ ਜਿਹੜੀ ਪੁਰਾਣੀ ਚੀਜ਼ ਹੁੰਦੀ ਹੈ ਉਹ ਕਦੇ ਵੀ ਪੁਰਾਣੀ ਨਹੀਂ ਹੁੰਦੀ, ਸਗੋਂ ਉਹ ਸਮੇਂ ਦੇ ਨਾਲ ਨਾਲ ਨਵੀਂ ਹੁੰਦੀ ਜਾਂਦੀ ਹੈ। ਜੋ ਮੁੱਲ ਨਵੀਆਂ ਚੀਜ਼ਾਂ ਦਾ ਹੁੰਦਾ ਹੈ, ਉਹ ਤੋਂ ਕਿਤੇ ਵੱਧ ਮੁੱਲ ਪੁਰਾ ਪੁਰਾਣੀਆਂ ਚੀਜ਼ਾਂ ਦਾ ਹੁੰਦਾ, ਕਿਉਂਕਿ ਜਿਹੜਾ ਸਾਡਾ ਵਿਰਸਾ ਹੁੰਦਾ, ਫਿਰ ਜਦੋਂ ਸਮਾਂ ਪੈਂਦਾ ਨਾ ਬਾਈ, ਜਦੋਂ ਦਹਾਕੇ ਲੰਘ ਜਾਂਦੇ ਆ, ਫਿਰ ਸਾਡੀਆਂ ਪੀੜ੍ਹੀਆਂ ਪੁੱਛਦੀਆਂ ਹੁੰਦੀਆਂ ਵੀ ਸਾਡੇ ਬਜ਼ੁਰਗ ਕਿਸ ਤਰ੍ਹਾਂ ਰਹੇ ਕਰਦੇ ਸੀ, ਫਿਰ ਕਿਸ ਤਰ੍ਹਾਂ ਰਹੇ ਕਰਦੇ ਸੀ। ਇਹਨਾਂ ਕੋਲ ਤਾਂ ਪ੍ਰੂਫ ਹੈ ਕਿਸ ਤਰ੍ਹਾਂ ਰਹੇ ਕਰਦੇ ਸੀ, ਪਰ ਸਾਡੇ ਕਿਸ ਤਰ੍ਹਾਂ ਰਹੇ ਕਰਦੇ ਸੀ, ਸਾਡੇ ਕੋਲ ਕੁਝ ਨਹੀਂ ਆ ਸੀ, ਕਿਉਂਕਿ ਅਸੀਂ ਆਪਣਾ ਬੇੜਾ ਆਪ ਗਰਕ ਕਰ ਲਿਆ ਬਾਈ। ਅਸੀਂ ਤਹਿਸ ਨਹਿਸ ਕਰ ਲਿਆ ਸਾਰਾ ਕੁਝ। ਇਤਿਹਾਸ, ਜਿੱਥੇ ਸਾਡੀ ਕੱਚੀ ਗੜੀ ਦੀ ਗੱਲ ਆਉਂਦੀ ਹੈ, ਜਿੱਥੇ ਸਾਡੀਆਂ ਹੋਰ ਬੁੰਗਿਆਂ ਦੀ ਗੱਲ ਆਉਂਦੀ ਹੈ, ਢਾਹ ਢੇਰੀ ਕਰਤੇ ਬਾਈ ਅਸੀਂ ਸਾਰਾ। ਅਸੀਂ ਆਪਣੀਆਂ ਇਤਿਹਾਸਕ ਚੀਜ਼ਾਂ, ਉਹ ਚਾਹੇ ਸਾਡੇ ਰਾਜੇ ਮਹਾਰਾਜਿਆਂ ਦੇ ਨਾਲ ਰਿਲੇਟਡ ਹੋਵੇ, ਗੁਰੂ ਸਾਹਿਬਾਨਾਂ ਦੇ ਨਾਲ ਰਿਲੇਟਡ ਹੋਣ, ਅਸੀਂ ਸਾਰਾ ਕੁਝ ਆਪਣਾ ਤਹਿਸ ਨਹਿਸ ਕਰ ਲਿਆ। ਪਰ ਇਹਨਾਂ ਲੋਕਾਂ ਨੂੰ ਸਮਝ ਹੈ, ਮੈਂ ਕਹਿੰਦਾ ਅਜੇ ਵੀ ਸਾਨੂੰ ਸੰਭਲ ਜਾਣਾ ਚਾਹੀਦਾ। ਸਾਡੀਆਂ ਸਾਡੇ ਜਿਹੜੇ ਸਰਪੰਚ ਪੰਚ ਨੇ, ਇੱਥੋਂ ਗੱਲ ਸ਼ੁਰੂ ਹੋਣੀ ਪੈਣੀ ਕਰਨੀ ਪਊਗੀ ਬਾਈ। ਗੱਲ ਥੱਲੜੇ ਲੈਵਲ ਤੋਂ ਜਦੋਂ ਸ਼ੁਰੂ ਹੋਊਗੀ, ਫਿਰ ਉੱਪਰਲੇ ਲੈਵਲ ਤੱਕ ਜਾਊਗੀ, ਜਾਂ ਫਿਰ ਉੱਪਰਲੇ ਲੈਵਲ ਤੋਂ ਸਿਸਟਮ ਬਣਾ ਦੇਣ ਤਾਂ ਫਿਰ ਥੱਲੜੇ ਲੈਵਲ ਤੱਕ ਇੰਪਲੀਮੈਂਟ ਹੋਵੇ, ਤਾਂ ਹੀ ਇਹਨਾਂ ਚੀਜ਼ਾਂ ਨੂੰ ਅਸੀਂ ਕੀਤਾ ਜਾ ਸਕਦਾ। ਅੱਜ ਇਸੇ ਕਰਕੇ ਦੇ ਇਸ ਸ਼ਹਿਰ ਦੀ ਜੇ ਖੂਬਸੂਰਤੀ ਆ, ਤਾਂ ਉਸ ਖੂਬਸੂਰਤੀ ਸਿਰਫ ਉਹ ਖੂਬਸੂਰਤੀ ਪਾਣੀ ਕਰਕੇ ਨਹੀਂ ਆ। ਪਾਣੀ ਵਾਲੇ ਤਾਂ ਬਥੇਰੇ ਦੇਸ਼ ਨੇ, ਜਿੱਥੇ ਪਾਣੀ ਹੈ ਉੱਥੇ ਨਹੀਂ ਬਹੁਤ ਸਾਰੇ ਲੋਕ ਜਾਂਦੇ। ਪਾਣੀ ਤਾਂ ਆਪਣੇ ਸਮੁੰਦਰ ਦੇ ਲਾਗੇ ਤਾਂ ਜੀ ਬੰਬੇ ਵੀ ਵਸਿਆ ਹੋਇਆ, ਉੱਥੇ ਇਸ ਤਰ੍ਹਾਂ ਨਹੀਂ ਲੋਕ ਜਾਂਦੇ। ਪਰ ਇਹਨਾਂ ਨੇ ਸੰਭਾਲਿਆ ਉਹ ਚੀਜ਼ ਨੂੰ। ਬਾਰਾਂ ਸੌ ਸਾਲ ਪੁਰਾਣਾ ਇਤਿਹਾਸ ਅੱਜ ਵੀ ਕਾਇਮ ਹੈ। ਉਸੇ ਕਾਇਮ ਰੱਖਣ ਕਰਕੇ, ਇਹਨਾਂ ਦੀ ਸੋਚ ਕਰਕੇ, ਇਹਨਾਂ ਦੇ ਸਿਧਾਂਤਾਂ ਕਰਕੇ ਅੱਜ ਦੁਨੀਆ ਭਰ ਤੋਂ ਲੋਕ ਇੱਥੇ ਆਉਂਦੇ ਨੇ। ਚਾਈਨਾ ਦੇ ਲਈ ਸਭ ਤੋਂ ਵੱਡਾ ਇਹ ਵਪਾਰ ਦਾ ਸ਼ਹਿਰ ਜਿਹੜਾ ਹੈਗਾ, ਇੱਕ ਨਵਾਂ ਸ਼ਹਿਰ ਉਹਨਾਂ ਨੇ ਵਸਾ ਲਿਆ। ਇਸੇ ਕਰਕੇ ਉਹਨਾਂ ਨੂੰ ਪਤਾ ਲੱਗ ਗਿਆ ਵੀ ਇੱਥੇ ਲੋਕ ਆ ਰਹੇ ਨੇ, ਤਾਂ ਇੱਥੇ ਕੀਤਾ ਜਾਵੇ ਵਪਾਰ। ਤਾਂ ਅਸੀਂ ਜਦੋਂ ਅਸੀਂ ਆਪਣੇ ਇਤਿਹਾਸ ਨੂੰ ਸਾਂਭਾਂਗੇ, ਫਿਰ ਅਸੀਂ ਹਰ ਤਰ੍ਹਾਂ ਦੇ ਨਾਲ ਸਟਰੋਂਗ ਹੋਵਾਂਗੇ ਬਾਈ। ਤਾਂ ਇਸ ਕਰਕੇ ਜ਼ਰੂਰ ਅਸੀਂ ਇਹਨਾਂ ਲੋਕਾਂ ਤੋਂ ਸਿੱਖੀਏ ਵੀ ਇਤਿਹਾਸ ਸੰਭਾਲੇ ਕਿਵੇਂ ਜਾਂਦੇ ਨੇ, ਕਿਹਨੂੰ ਕਹਿੰਦੇ ਆ ਵੀ ਇਤਿਹਾਸ ਸਾਂਭਣਾ। ਸੋ ਅੱਜ ਦੀ ਵੀਡੀਓ ਇਸੇ ਕਰਕੇ ਸੀ ਵੀ ਜ਼ਰੂਰ ਤੁਹਾਨੂੰ ਜਾਣਕਾਰੀ ਦਈਏ, ਤਾਂ ਜੋ ਅਸੀਂ ਵੀ ਇਹਨਾਂ ਤੋਂ ਕੁਝ ਸਿੱਖ ਸਕੀਏ। ਤੁਹਾਡਾ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।